ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ, ਇਸ ਹਲਕੇ ਦੇ ਮੁੱਖ ਸੇਵਾਦਾਰ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ, ਬਹੁਤ ਸਤਿਕਾਰਯੋਗ ਸਾਰੇ ਸੰਧੂ ਸਾਹਿਬ ਦੀ ਸਾਰੀ ਫੈਮਿਲੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਬਹੁਤ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਬੈਠੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਸੰਧੂ ਸਾਹਿਬ ਦੇ ਪੂਰੇ ਪਰਿਵਾਰ ਦਾ ਔਰ ਮੇਰਾ ਛੋਟਾ ਵੀਰ ਜਿਹੜਾ ਅਮੈਰੀਕਾ ਤੋਂ ਸਪੈਸ਼ਲ ਮੈਨੂੰ ਆਸ਼ੀਰਵਾਦ ਦੇਣ ਆਇਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਰੱਖੜਾ ਸਾਹਿਬ ਨੇ ਤਕਰੀਬਨ ਸਾਰੀਆਂ ਗੱਲਾਂ ਕਰ ਲਈਆਂ। ਮੇਰੀ ਤਾਂ ਬੇਨਤੀ ਆ ਵੀ ਜੇ ਹਿੰਦੁਸਤਾਨ ਦੇ ਲੋਕ ਨਾ ਜੀ ਦੋ ਚੀਜ਼ਾਂ ਦੇਖ ਕੇ ਵੋਟਾਂ ਪਾਉਣ, ਇੱਕ ਉਮੀਦਵਾਰ ਦਾ ਕਿਰਦਾਰ ਤੇ ਦੂਸਰਾ ਕਾਰਗੁਜ਼ਾਰੀ। ਜੇ ਆਪਾਂ ਦੋਨੇ ਚੀਜ਼ਾਂ ਚੈੱਕ ਕਰਕੇ ਵੋਟਾਂ ਪਾਵਾਂਗੇ ਨਾ ਜੀ, ਫਿਰ ਹਰੇਕ ਉਮੀਦਵਾਰ ਨੂੰ ਵੋਟਾਂ ਤੋਂ ਬਾਅਦ ਵੀ ਤੁਹਾਡੇ ਕੋਲ ਆਉਣਾ ਪੈਣਾ, ਤੁਹਾਡੀਆਂ ਸਮੱਸਿਆਵਾਂ ਹੱਲ ਕਰਨੀਆਂ ਪੈਣੀਆਂ। ਅਦਰਵਾਈਜ਼ ਤੁਸੀਂ ਦੇਖ ਲਿਓ, ਵੋਟਾਂ ਦੇ ਦਿਨਾਂ 'ਚ ਆਉਂਦੇ ਆ, ਮੁੜ ਕੇ ਮਿਲਦਾ ਹੀ ਕੋਈ ਨਹੀਂ। ਆਹ ਪਿਛਲੀਆਂ ਦੋ ਸਰਕਾਰਾਂ ਬਣੀਆਂ, ਤੁਸੀਂ ਦੇਖੋ, ਇੱਕ ਰਿਵਾਜ ਬਣ ਗਿਆ ਵੀ ਰੱਜ ਕੇ ਝੂਠ ਬੋਲੋ, ਬੜੇ ਬੜੇ ਨਾ ਪੂਰੇ ਹੋਣ ਵਾਲੇ ਵਾਅਦੇ ਕਰੋ ਤੇ ਸਰਕਾਰ ਬਣਾਓ, 5 ਸਾਲ ਐਸ਼ ਕਰੋ, ਫਿਰ ਕਹਿ ਦਿਓ ਵੀ ਹੁਣ ਦੂਸਰਿਆਂ ਨੂੰ ਪਾ ਦਿਓ, ਮੈਂ ਤਾਂ ਤੁਹਾਡੇ ਕੋਲ ਆਉਂਦਾ ਹੀ ਨਹੀਂ। ਯਾਦ ਕਰੋ, ਜਦੋਂ ਕਾਂਗਰਸ ਦੀ ਸਰਕਾਰ ਬਣਾਈ ਨਾ ਅਮਰਿੰਦਰ ਸਿੰਘ ਨੇ, ਵੋਟਾਂ ਤੋਂ ਪਹਿਲਾਂ, 2 ਮਿੰਟ, ਵੋਟਾਂ ਤੋਂ ਪਹਿਲਾਂ ਕਹਿਣ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦੂੰਗਾ। ਹੁਣ ਕਰਜ਼ਾ ਤਾਂ 90,000 ਕਰੋੜ, ਅਮਰਿੰਦਰ ਸਿੰਘ ਨੂੰ ਪਤਾ ਤਾਂ ਵੀ 90,000 ਕਰੋੜ ਮਾਫ ਤਾਂ ਹੋਣਾ ਨਹੀਂ। ਫਾਰਮ ਭਰਵਾ ਕੇ ਝੂਠ ਬੋਲਿਆ, ਵੋਟਾਂ ਪਵਾ ਲਈਆਂ। ਹੋ ਸਕਦਾ ਤਾਂ ਕਦੇ 90,000, ਬਸ ਵੀ ਚਲੋ ਸਰਕਾਰ ਬਣਾਓ, ਬਾਕੀ ਫਿਰ ਦੇਖਾਂਗੇ। ਫੇਰ ਕਹਿਣ ਲੱਗਿਆ ਹਰ ਘਰ ਸਰਕਾਰੀ ਨੌਕਰੀ ਦੇਊਂਗਾ, ਹਰੇਕ ਘਰ, ਕੱਲੇ ਕੱਲੇ ਬੱਚਿਆਂ ਦੇ ਫਾਰਮ ਭਰਵਾਏ ਉਹਨੇ।
56 ਲੱਖ ਪਰਿਵਾਰ ਆਪਣੇ ਪੰਜਾਬ 'ਚ, ਨੌਕਰੀਆਂ 5 ਲੱਖ ਜਾਂ 7 ਲੱਖ ਸਾਰੀਆਂ, 56 ਲੱਖ ਨੌਕਰੀ ਮਿਲ ਸਕਦੀ ਸੀ, ਪਰ ਝੂਠ ਬੋਲ ਕੇ ਫਾਰਮ ਭਰਵਾ ਕੇ ਮੂਰਖ ਬਣਾਇਆ, ਵੋਟਾਂ ਪਵਾਈਆਂ, ਹੋ ਗਿਆ। ਫੇਰ ਕਹਿਣ ਲੱਗਿਆ, ਆਟਾ ਦਾਲ ਨਾਲ ਘਿਓ, ਚਾਹ, ਚੀਨੀ ਵੀ ਦੇਊਂਗਾ, ਮੁੜ ਕੇ ਦਾਲ ਵੀ ਨਹੀਂ ਮਿਲੀ। ਸ਼ਗਨ ਸਕੀਮ 51,000 ਕਰ ਦੂੰਗਾ, 21 ਵੀ ਨਹੀਂ ਮਿਲਿਆ। ਪੈਨਸ਼ਨ 3100 ਕਰ ਦੂੰਗਾ, 750 ਵੀ ਨਹੀਂ ਮਿਲਿਆ। ਕਹਾ ਅਕਾਲੀ ਤਾਂ ਸਾਈਕਲ ਦੇ ਆ, ਮੈਂ ਸਕੂਟੀ ਦੇ ਦੂੰਗਾ, ਸਾਈਕਲ ਵੀ ਨਹੀਂ ਮਿਲਿਆ। ਫਰਾਡ ਕਰਿਆ, ਸਰਕਾਰ ਬਣਾਈ, ਐਸ਼ ਕਰੀ, ਪਾਰਟੀ ਛੱਡ ਕੇ ਦੂਸਰੀ ਪਾਰਟੀ ਮੇਂ ਵੜ ਗਿਆ। ਇਹ ਕਿਰਦਾਰ। ਫਿਰ ਝਾੜੂ ਵਾਲੇ ਆ ਗਏ, ਇਹਨਾਂ ਨੇ ਬੜਾ ਲੋਕਾਂ ਨੂੰ ਗੁੰਮਰਾਹ ਕਰਿਆ ਵੀ ਜੀ ਸਾਨੂੰ ਬਣਾ ਦਿਓ, ਹਮੇਂ ਤਾਂ ਨਾ ਗੱਡੀ ਲਏ, ਨਾ ਕੋਠੀ ਲਏ, ਨਾ ਸਿਕਿਉਰਿਟੀ ਲਏ, ਕਰਪਸ਼ਨ ਬੰਦ ਕਰ ਦਾਂਗੇ, 2 ਹਫ਼ਤੇ 'ਚ ਨਸ਼ੇ ਬੰਦ ਕਰ ਦੇਂਗੇ। ਆ ਮੇਰੀਆਂ ਭੈਣਾਂ ਬੈਠੀਆਂ, ਇਹਨਾਂ ਦੇ ਫਾਰਮ ਭਰ ਲਏ। ਮੇਰਾ ਨਾ ਜੀ ਇੱਕ ਪੜੋਸੀ ਦਾ, ਸਾਰਾ ਟੱਬਰ ਮੇਰੇ ਨਾਲ ਉਸਕਾ। ਕੱਲੇ ਇੱਕ ਲੜਕੇ ਨੂੰ ਨਾ ਚਾਅ ਚੜ੍ਹ ਗਿਆ ਆਮ ਆਦਮੀ ਪਾਰਟੀ ਦਾ। ਕਹਿ ਰਿਹਾ ਜੀ ਇਹ ਤਾਂ ਨਾ ਗੱਡੀ ਨਾ ਕੋਠੀ ਨੇ ਕਰਪਸ਼ਨ, ਇਹ ਤਾਂ ਬਹੁਤ ਵਧੀਆ ਪਾਰਟੀ ਆ। ਉਹਨਾਂ ਨੇ ਕਿਆ ਕਰਿਆ, ਉਸਕੇ ਹੱਥ ਮੇਂ ਨਾ ਫਾਰਮ ਫੜਾ ਦੇ ਵੀ ਕੱਲੇ ਕੱਲੇ ਪਿੰਡ ਜਾ, ਬੀਬੀਆਂ ਕੇ ਫਾਰਮ ਭਰ ਔਰ ਉਹਨਾਂ ਨੂੰ ਕਹਿ ਦੇ ਵੀ ਪਹਿਲੀ ਨੂੰ ਸਰਕਾਰ ਬਣਨੀ ਆ, 2 ਨੂੰ ਥਾਰੇ ਖਾਤਿਆਂ ਮਾ 1000-1000 ਰੁਪਇਆ ਆ ਜਾਊਗਾ। ਉਹ ਐਡਾ ਭੋਲਾ ਤਾ ਨਾ ਜੀ, ਪਿੰਡ ਕੀ ਬੀਬੀਆਂ ਤੇ ਕੇ ਭਰੇ ਹੀ ਭਰੇ। ਜੀਰਕਪੁਰ ਨਾ ਕਲੋਨੀ ਆ, ਉੱਥੇ ਪੜ੍ਹੀ ਲਿਖੀ ਬੀਬੀਆਂ ਵੀ ਬਹੁਤ ਰਹਿੰਦੀਆਂ। ਕੱਲੀ ਕੱਲੀ ਬੀਬੀ ਕੇ ਫਾਰਮ ਭਰਿਆ ਕਰੇ, ਥੱਲੇ ਦਸਤਖਤ ਆਪਣੇ ਕਰ ਦਿਆ ਕਰੇ, ਨਾਲੇ ਆਪਣਾ ਟੈਲੀਫੋਨ ਨੰਬਰ ਲਿਖ ਦਿਆ ਕਰੇ। ਝਾੜੂ ਵਾਲੇ ਬੜੇ ਚਾਲੂ ਤੇ, ਕਹਿਣ ਲੱਗੇ ਨੰਬਰ ਵੀ ਆਪਣਾ ਦੇ ਆ, ਦਸਤਖਤ ਵੀ ਆਪਣੇ ਕਰ। ਚਲੋ ਜੀ, ਸਰਕਾਰ ਬਣ ਗਈ। ਕਿਹੜੇ ਭੜੂਏ ਨੇ ਦੋਨੀ ਦੇਣੀ ਤੀ? 2 ਮਹੀਨੇ ਨਿਕਲੇ, 4 ਮਹੀਨੇ ਨਿਕਲੇ, 6 ਮਹੀਨੇ ਨਿਕਲੇ, 2 ਸਾਲ ਨਿਕਲ ਗਏ। ਬੀਬੀਆਂ ਨੇ ਫੋਨ ਕਰਨਾ ਸ਼ੁਰੂ ਕਰ ਦਿਆ ਵੀ ਕਮਲਜੀਤ, 25 ਮਹੀਨੇ ਹੋ ਗਏ, ਦੇ 25,000 ਰੁਪਇਆ। ਹੁਣ ਉਹ ਵਿਚਾਰਾ ਕਿੱਥੇ ਤੇ ਦੇ ਭਲਾ, ਲਾਰੇ ਲਾਈ ਗਿਆ। ਮਹੀਨਾ ਕੁ ਹੋਰ ਨਿਕਲ ਗਿਆ। ਪਿੰਡ ਵਾਲੀਆਂ ਤਾਂ ਹੁਣ ਭੋਲੀਆਂ ਬੀਬੀਆਂ ਹੋਵਾਂ, ਪਰਵਾਹ ਨਹੀਂ ਕਰਦੀਆਂ ਵੀ ਚਲੋ ਠੱਗੀ ਵੱਜ ਗਈ, ਵੱਜ ਗਈ। ਕਲੋਨੀ ਵਾਲੀਆਂ ਬੀਬੀਆਂ ਆ ਕੇ ਘਰ ਬੈਠ ਗਈਆਂ ਵੀ ਕਮਲਜੀਤ, ਆਹ ਦੇਖ ਤੇਰੇ ਦਸਤਖਤ ਹੋਏ ਵੇ, ਤੇਰਾ ਨੰਬਰ ਆ, ਤੇਰੇ ਪਰ ਕੇਸ ਕਰੂੰਗੀਆਂ, ਨਹੀਂ ਤਾਂ ਦੇ 25,000। ਜਿਸਕੇ ਘਰ ਮਾ ਇੱਕ ਬੀਬੀ 25,000, ਦੋਵਾਂ ਦਾ 50,000, ਤਿੰਨਾਂ ਦਾ 75,000, ਚਾਰਾਂ ਦਾ 1 ਲੱਖ ਰੁਪਇਆ। ਕਹਿ ਰਿਹਾ ਰੱਖ ਉੱਤਾ। ਹੁਣ ਉਹ ਵਿਚਾਰਾ ਬੜਾ ਔਖਾ ਹੱਥ ਹੁੱਥ ਜੋੜ ਕੇ ਬਚ ਕੇ ਮੇਰੇ ਪਾਸ ਆ ਗਿਆ। ਕਹਿ ਰਿਹਾ ਚਾਚੇ, ਇਬ ਕਿਆ ਕਰਾਂ, ਮੈਂ ਤਾਂ ਫਸ ਗਿਆ। ਸਾਡੇ ਪੁਆਧੀ ਬੋਲੇ।
ਮੈਂ ਤਾਂ ਫਸ ਗਿਆ। ਫਿਰ ਮੈਂ ਨਾ ਜੀ ਉਸਕੇ ਗਲ ਮਾ ਸਰੋਪਾ ਪਾਇਆ, ਤਾਂ ਬੀਬੀਆਂ ਨੇ ਖਹਿੜਾ ਛੱਡਿਆ। ਸੋ ਹੁਣ ਤਾਂ 28 ਮਹੀਨੇ ਹੋ ਗਏ। ਜੇ ਝਾੜੂ ਵਾਲਾ ਵੋਟ ਮੰਗਣ ਆਏ ਨਾ ਜੀ, ਝਾੜੂ ਲੈ ਕੇ ਹੀ ਪੁੱਛੀਓ ਉਹਨੂੰ। ਜੇ ਇੱਕ ਬੀਬੀ ਆ ਨਾ ਘਰ ਮਾ, 28,000 ਹੋ ਗਿਆ। ਦੋ ਬੀਬੀਆਂ ਤਾਂ 56,000, ਤਿੰਨਾਂ ਤਾਂ 81,000, ਚਾਰਾਂ ਤਾਂ 1,12,000 ਹੋ ਗਿਆ। ਕਹਦੇ ਭਾਈ ਰੱਖ ਇੱਥੇ 1,12,000, ਫੇਰ ਪਿੰਡ ਮਾ ਵੜੀਏ, ਨਹੀਂ ਤਾਂ ਦਫਾ ਹੋ, ਚੱਲ ਫੜ, ਨਹੀਂ ਤਾਂ ਕੱਲ੍ਹ ਨੂੰ ਫੇਰ ਫਾਰਮ ਭਰਵਾ ਕੇ ਮੂਰਖ ਬਣਾਉਂਗੇ। ਸੋ ਮੇਰੀ ਬੇਨਤੀ ਆ, ਬਾਦਲ ਸਾਹਿਬ ਨੇ ਜੋ ਕਿਹਾ ਉਹ ਕਰਿਆ। ਜੇ ਆਟਾ ਦਾਲ ਕਿਹਾ ਤਾਂ ਪਹਿਲੇ ਮਹੀਨੇ ਲਾਗੂ ਕਰਿਆ ਤਾ, ਜੇ ਮੋਟਰਾਂ ਕੇ ਕਨੈਕਸ਼ਨ ਕਿਹਾ ਤਾਂ ਪਹਿਲੇ ਮਹੀਨੇ ਮਾਫ ਕਰੇ ਤੇ। ਜਿੰਨੀਆਂ ਸਕੀਮਾਂ ਚੈੱਕ ਕਰਕੇ ਦੇਖ ਲਿਓ, ਬਾਦਲ ਸਾਹਿਬ ਨੇ ਸ਼ੁਰੂ ਕਰੀ। ਸੋ ਵੀਰੋ, ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਨਾ ਮੈਂ ਮਹਿਲਾਂ 'ਚ ਪੈਦਾ ਹੋਇਆ। ਮੈਂ ਤਾਂ ਨਾ ਜੀ ਜੀਰਕਪੁਰ 'ਚ ਪਿੰਡ ਆ ਲੋਹਗੜ੍ਹ, ਪਿੰਡ 'ਚ ਪੈਦਾ ਹੋਇਆ। ਸਕੂਲ ਆ ਜੀ, ਤੁਮ ਦੇਖ ਲਿਓ ਵੀ 2-2.5 ਕਿਲੋਮੀਟਰ ਦੂਰ ਦਾ ਭਵਾਤ। ਪਹਿਲੀ ਤੋਂ 10ਵੀਂ ਤੱਕ ਪੈਦਲ, ਕਈ ਵਾਰੀ ਨੰਗੇ ਪੈਰ ਵੀ ਗਿਆ, ਉੱਥੇ ਜਾ ਕੇ ਪੜ੍ਹਿਆ। ਫਿਰ ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਮਿਊਨਿਸਪਲ ਕੌਂਸਲ ਜੀਰਕਪੁਰ ਦਾ ਪ੍ਰਧਾਨ ਰਿਹਾ, ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ, ਇੰਡਸਟਰੀ ਦਾ ਮਿਨਿਸਟਰ ਰਿਹਾ, ਐਮਐਲਏ ਬਣਿਆ। ਤੁਸੀਂ ਦੇਖ ਲਿਓ ਵੀ ਸਰਪੰਚੀ ਤੋਂ ਸ਼ੁਰੂ ਕਰਕੇ ਮੈਂਬਰ ਪਾਰਲੀਮੈਂਟ ਵਾਸਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ। ਤੁਸੀਂ ਆਪ ਹਿਸਾਬ ਲਾ ਲਿਓ ਵੀ ਸਰਪੰਚੀ ਤੋਂ ਇੱਥੇ ਤੱਕ ਦਾ ਸਫ਼ਰ, ਬਾਦਲ ਸਾਹਿਬ ਦੀ ਮਿਹਰਬਾਨੀ, ਰੱਖੜਾ ਸਾਹਿਬ ਦੀ ਮਿਹਰਬਾਨੀ, ਤੁਹਾਡਾ ਪਿਆਰ ਔਰ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਆਇਆ। ਮੇਰੀ ਕਾਰਗੁਜ਼ਾਰੀ ਦੇਖਣੀ ਆ ਨਾ ਜੀ, ਮੋਹਾਲੀ ਸ਼ਹਿਰ ਦੇਖੋ। ਮੈਂ 3 ਸਾਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਰਿਹਾ। ਜਿੰਨੀਆਂ ਸੜਕਾਂ 200-200 ਫੁੱਟ ਚੌੜੀਆਂ ਬਣੀਆਂ ਨਾ ਜੀ, ਮੈਂ ਇੱਕ ਇੱਕ ਖੜਕੇ ਬਣਵਾਈ। 6 ਵਜੇ ਅਫਸਰ ਆਉਂਦੇ ਤੇ ਉੱਥੇ। ਫਿਰ ਅੱਠ ਸਟੇਡੀਅਮ ਬਣਾਏ, ਨੇਚਰ ਪਾਰਕ ਬਣਾਈ, 19,000 ਦਰਖਤ ਉੱਥੇ ਲਾਏ, 4000 ਏਕੜ ਜ਼ਮੀਨ IT city, Medicity, education city, ਇਹਨਾਂ ਵਾਸਤੇ ਐਕਵਾਇਰ ਕਰੀ। ਫਿਰ ਉੱਥੇ ਬੰਬੇ, ਬੰਗਲੌਰ, ਹੈਦਰਾਬਾਦ, ਕੋਰੀਆ, ਚਾਈਨਾ, ਪੋਲੈਂਡ, ਸਾਰੀਆਂ ਕੰਟਰੀਆਂ 'ਚ ਸੁਖਬੀਰ ਜੀ ਨਾਲ ਜਾ ਕੇ ਇਨਵੈਸਟਰਾਂ ਨੂੰ ਬੁਲਾ ਕੇ ਲਿਆਇਆ। ਅੱਜ ਮੋਹਾਲੀ ਦੇ ਅੰਦਰ ਨਾ ਜੀ 3.5 ਲੱਖ ਬੱਚਾ IT ਕੰਪਨੀਆਂ ਕੇ ਅੰਦਰ ਕੰਮ ਕਰਦਾ ਹੈ। ਕਿਸੇ ਨੂੰ ਫੋਨ ਕਰਕੇ ਪੁੱਛ ਲਿਓ।
ਮੈਂ ਕੱਲੀ ਕੱਲੀ ਚੀਜ਼ ਮੈਂ ਆਪਣੇ ਹੱਥ ਗਿਲ ਕਰੀ ਔਰ ਸਾਰੇ ਪਿੰਡਾਂ 'ਚ, ਮੋਹਾਲੀ ਦੇ ਸੋਹਾਣਾ ਹੋ ਗਿਆ, ਕੁੰਬੜਾ ਹੋ ਗਿਆ, ਚਾਚੂ ਮਾਜਰਾ, ਬਾਕਰਪੁਰ, ਬਲੌਂਗੀ, ਜਿੰਨੇ ਪਿੰਡਾਂ, ਸਾਰੇ ਪਿੰਡਾਂ 'ਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ ਟੋਟਲ ਕੰਪਲੀਟ ਕਰਵਾਇਆ। ਤੁਹਾਡੇ ਰਿਸ਼ਤੇਦਾਰ ਹੋਣੇ, ਪੁੱਛ ਲਿਓ ਫੋਨ ਕਰਕੇ। ਫਿਰ ਜੀ ਡੇਰਾਬੱਸੀ ਤੋਂ ਮੈਂ ਐਮਐਲਏ ਬਣਿਆ। ਜੀਰਕਪੁਰ, ਡੇਰਾਬੱਸੀ, ਲਾਲੜੂ ਟੋਟਲ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਜੀਰਕਪੁਰ ਚ ਹਸਪੀਟਲ, ਜੀਰਕਪੁਰ ਚ ਕਾਲਜ, ਛੇ ਸਕੂਲ, ਸੱਤ ਅੱਠ ਡਿਸਪੈਂਸਰੀਆਂ, ਟੋਟਲ 25-25 ਏਕੜ ਦੇ ਪਾਰਕ ਬਣਾਏ ਉੱਥੇ। A to Z development। ਇੱਕ ਜੇ ਇੱਟ ਵੀ ਲੱਗੀ ਹੈ ਨਾ ਜੀ, ਮੇਰੀ ਲਾਈ ਹੋਈ ਆ। 11 ਫੁੱਟ ਚੌੜੀਆਂ ਸੜਕਾਂ ਹੁੰਦੀਆਂ ਸੀ ਜੀਰਕਪੁਰ, ਮੈਂ 60-60 ਫੁੱਟ, 80-80 ਫੁੱਟ, ਇੱਕ ਤਾਂ ਬਾਹਰ ਰਿੰਗ ਰੋਡ 200 ਫੁੱਟ ਚੌੜੀ ਜ਼ਮੀਨ ਐਕਵਾਇਰ ਕਰਵਾ ਕੇ ਬਣਾਈ। ਫਿਰ 10,000 ਗਰੀਬ ਪਰਿਵਾਰਾਂ ਦੀਆਂ ਲੈਟਰਿੰਗਾਂ ਬਣਵਾਈਆਂ, 5000 ਪਰਿਵਾਰਾਂ ਨੂੰ 1.5-1.5 ਲੱਖ ਰੁਪਏ ਮਕਾਨਾਂ ਵਾਸਤੇ ਦਿਆ। ਜਦ ਕਰੋਨਾ ਹੋਇਆ ਨਾ ਜੀ, ਸਾਰੇ ਹੀ ਆ ਰਾਣੇ ਮਹਾਰਾਜੇ ਵੀ, ਰਾਣੀਆਂ ਵੀ, ਸਭ ਗੇਟ ਲਾ ਕੇ ਅੰਦਰ ਵੜ ਗਈਆਂ ਸੀ। ਮੇਰਾ ਫਾਰਮ ਆ ਜੀਰਕਪੁਰ ਚ, ਸ਼ਰਮਾ ਫਾਰਮ। ਮੈਂ ਉਸ ਨੂੰ ਨਾ ਜੀ ਹਸਪਤਾਲ ਬਣਾਇਆ, 35 ਡਾਕਟਰ ਔਰ ਨਰਸਾਂ ਉੱਥੇ ਰੱਖੀਆਂ, ਖਾਣਾ ਪੀਣਾ, ਦਵਾਈਆਂ ਸਭ ਫ੍ਰੀ ਦਈਆਂ। 1000 ਪੇਸ਼ੈਂਟ ਠੀਕ ਹੋ ਕੇ ਗਿਆ ਕਰੋਨਾ ਵਾਲਾ, ਪਤਾ ਕਰ ਲਿਓ। ਸੋ ਇਹ ਥੋੜ੍ਹੀ ਜਿਹੀ ਮੈਂ ਨਾ ਪਹਿਲੀ ਵਾਰੀ ਤੁਹਾਨੂੰ ਮਿਲਿਆ, ਇਸ ਕਰਕੇ ਮੈਂ ਆਪਣੀ ਜਾਣਕਾਰੀ ਦਈ ਆ। ਬਾਕੀ ਤਾਂ ਸਾਰਾ ਕੁਝ ਅੱਜ ਕੱਲ੍ਹ ਗੂਗਲ, ਫੇਸਬੁੱਕਾਂ ਤੇ ਸਾਰਾ ਕੁਝ ਹੁੰਦਾ ਹੈਗਾ। ਮੇਰੀ ਬੇਨਤੀ ਹੈ, ਮੇਰੇ ਵਿਰੋਧੀਆਂ ਦੀ ਕਾਰਗੁਜ਼ਾਰੀ ਦੇਖ ਲਿਓ। ਮਹਾਰਾਣੀ ਪ੍ਰਨੀਤ ਕੌਰ 20 ਸਾਲ ਐਮਪੀ ਰਹੀ, ਦੋ ਵਾਰੀ ਇਸਕਾ ਘਰ ਵਾਲਾ ਮੁੱਖ ਮੰਤਰੀ ਰਿਹਾ, ਧੰਨਵਾਦ ਕਰਨ ਵੀ ਨਹੀਂ ਕਦੇ ਆਈ। ਆ ਘੱਗਰ ਹਰ ਸਾਲ ਹੜ੍ਹਾ ਦਿੰਦਾ ਆ, ਜ਼ਿਮੀਂਦਾਰ ਠੀਕ ਕਰਦੇ ਆ, ਫੇਰ ਹੜ੍ਹ ਆ ਜਾਂਦਾ। 150 ਕਰੋੜ ਲੱਗਣਾ ਤਾਂ ਇੱਕ ਬੰਨ੍ਹ ਨਹੀਂ ਬਣਾ ਸਕੀ ਤੁਹਾਡੇ ਸਾਹਮਣੇ। ਫਿਰ ਐਮਪੀ ਦੀ ਗ੍ਰਾਂਟ ਹੁੰਦੀ ਹੈ ਜੀ 30 ਕਰੋੜ ਰੁਪਏ, ਇਹਦੀ 55% ਗ੍ਰਾਂਟ ਲੈਪਸ ਹੋ ਗਈ, ਦਈਓ ਨਹੀਂ। ਇਹਦੀ ਕਾਰਗੁਜ਼ਾਰੀ ਆ। ਫਿਰ ਕਹਿੰਦੇ ਆ ਆਪਣੇ ਆਪ ਨੂੰ ਮਹਾਰਾਜੇ, ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੀ ਆ, ਵੋਟਾਂ ਬੀਜੇਪੀ ਵਾਸਤੇ ਮੰਗਦੀ ਫਿਰ ਰਹੀ ਹੈ, ਦਲ ਬਦਲ ਕੇ। ਤੁਸੀਂ ਨਾ ਜੀ ਦੇਖੋ, ਪਿਛਲੇ ਮਹੀਨੇ ਵੀ ਜਿਹੜੀ ਨਾ ਲੋਕ ਸਭਾ ਕੀ ਸੈਸ਼ਨ ਥਾ, ਕਾਂਗਰਸ ਵਾਲੀ ਸੀਟ ਪਰ ਬੈਠੀ ਸੀ। ਜੇ ਮਾੜਾ ਮੋਟਾ ਵੀ ਜ਼ਮੀਰ ਜਿੰਦਾ ਹੁੰਦਾ, ਵੈਸੇ ਤਾਂ ਜਦ ਬੀਜੇਪੀ 'ਚ ਰਲੇ ਤੇ 2 ਸਾਲ ਪਹਿਲਾਂ ਹੀ ਅਸਤੀਫਾ ਦੇਣਾ ਚਾਹੀਦਾ ਤਾ। ਘੱਟ ਤੋਂ ਘੱਟ ਜਦ ਟਿਕਟ ਮਿਲ ਗਈ ਤੀ ਨਾ ਜੀ, ਫੇਰ ਤਾਂ ਰਿਜ਼ਾਈਨ ਦੇਣਾ ਚਾਹੀਦਾ ਤਾ। ਕਹਿਣ ਨੂੰ ਮਹਾਰਾਜੇ ਆ, 1.5 ਮਹੀਨੇ ਕੀ ਤਨਖਾਹ ਨਹੀਂ ਛੱਡ ਸਕੀ। ਕਿੰਨੀ ਹੋਣੀ? 1.5 ਲੱਖ ਰੁਪਏ ਹੋਣੀ। ਇਹ ਕਿਰਦਾਰ ਹੈ ਨਾ।
ਤੁਸੀਂ ਨਾ ਜੀ, ਸੰਧੂ ਸਾਹਿਬ ਨੂੰ ਬਤਾਉਣਾ, KYC ਹੁੰਦੀ ਆ। ਤੁਸੀਂ ਸਾਰੇ ਬੈਠੇ ਨਾ ਜੀ, ਤੁਹਾਡਾ ਸਾਰਾ ਹਿਸਾਬ ਕਿਤਾਬ ਨਾ ਜੀ ਇੱਕ ਵੈਬਸਾਈਟ ਬਣੀ ਵੀ, ਉਹਦੇ ਤੇ ਸਰਕਾਰੀ ਤੇ ਲੋਡ ਹੁੰਦਾ ਹੈਗਾ। ਮੰਨ ਲਓ ਮੈਂ ਤੁਹਾਡੇ ਕੋਲ ਆਇਆ ਨਾ ਵੀ ਮੇਰੇ ਤੇ ਪਰਚੇ ਕਿੰਨੇ ਆ, ਮੇਰੇ ਕਾਰਵਾਈ ਕਿਆ, ਕੇਸ, ਸਾਰਾ ਕੁਝ ਹੁੰਦਾ। ਜੇ ਬੈਂਕ ਨੇ ਲੋਨ ਦੇਣਾ ਨਾ ਜੀ, ਉਹ ਚੈੱਕ ਕਰਕੇ ਦਿੰਦਾ ਹੈਗਾ। ਉਹਦੇ ਤੇ ਕੱਢ ਕੇ ਦੇਖਿਓ KYC। ਇਹਦੇ ਤੇ ਸਾਰੇ ਟੱਬਰ ਤੇ ਨਾ ਫੈਮਾ ਦੇ ਅਧੀਨ ਪਰਚਾ ਦਰਜ ਹੋਇਆ ਵਾ, ED inquiry ਕਰ ਰਹੀ ਆ ਕੇਸਾਂ ਦੀ, ਉਹਦੇ ਕਰਕੇ ਚੱਕ ਕੇ BJP ਚ ਵੜ ਗਈ।